ਪੰਜਾਬ ਸਰਕਾਰ ਦੀ ਚਲਾਈ ਗਈ ਮੁਹਿੰਮ ਤਾਰਾ ਚਿੰਨ੍ਹ ਯੁੱਧ ਨਸ਼ਿਆਂ ਵਿਰੁੱਧ ਤਾਰਾ ਚਿੰਨ੍ਹ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਜਗ੍ਹਾ ਜਗ੍ਹਾ ਸੈਮੀਨਾਰ ਕਰਵਾਏ ਜਾ ਰਹੇ ਹਨ ਤਾਂ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾ ਸਕੇ ਕਿ ਨਸ਼ਾ ਪੀਣਾ ਤੇ ਵੇਚਣਾ ਕਿੰਨਾ ਮਾੜਾ ਕੰਮ ਹੈ, ਜਿਸ ਤਹਿਤ ਐਸਐਸਪੀ ਸੱਸਾ ਭੁਪਿੰਦਰ ਸਿੰਘ ਫਿਰੋਜ਼ਪੁਰ ਵੱਲੋਂ ਅਲੱਗ-ਅਲੱਗ ਪਿੰਡਾਂ ਵਿੱਚ ਖੁਦ ਜਾ ਕੇ ਲੋਕਾਂ ਨੂੰ ਆਪਣੇ ਵਿਚਾਰਾਂ ਰਾਹੀਂ ਪ੍ਰਭਾਵਿਤ ਕੀਤਾ ਜਾ ਰਿਹਾ ਹੈ।
ਸਰ, ਕੀ ਕਹਿਣਾ ਚਾਹੋਗੇ, ਨਸ਼ੇ ਯੁ- ਯੁੱਧ ਨਸ਼ਿਆਂ ਵਿਰੁੱਧ ਅੱਜ ਕੈਂਪ ਲਾਇਆ ਗਿਆ?
ਹਾਂਜੀ, ਯੁੱਧ ਨਸ਼ਾ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਾਡੇ ਵੱਲੋਂ ਅ, ਜਿਹੜਾ ਨਸ਼ੇ ਦੇ ਖਿਲਾਫ ਤਾਂ ਜਿਹੜੇ ਨਸ਼ੇ ਵੇਚਣ ਵਾਲੇ ਦੇ ਖਿਲਾਫ ਤਾਂ ਕਾਰਵਾਈ ਚੱਲ ਹੀ ਰਹੀ ਹੈ ਬਹੁਤ, ਨਾਲ ਹੀ ਨਾਲ ਜਿਹੜੇ ਅਸੀਂ ਆਮ ਅ, ਲੋਕਾਂ ਨੂੰ ਪਿੰਡਾਂ 'ਚ ਜਾ ਕੇ ਜਿਹੜੇ ਸਾਡੇ ਇਹਨਾਂ ਦੇ ਨਾਲ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ, ਤਾਂ ਕਿ ਆਪਸੀ ਗੱਲਬਾਤ ਕਰਨ ਵਾਸਤੇ ਤੇ ਨਾਲੇ ਪਤਾ ਲੱਗੇ ਵੀ ਕਿੱਥੇ ਕੋਈ ਅ, ਕਮੀ ਪੇਸ਼ੀ ਹੈ ਜਾਂ ਕਿੱਥੇ ਕੋਈ ਐਕਸ਼ਨ ਲੈਣ ਵਾਲਾ, ਜਿੱਥੇ ਕੋਈ ਨਸ਼ੇ ਵੇਚਣ ਵਾਲਾ, ਉਹ ਆਹਮਣੇ ਸਾਹਮਣੇ ਹੋ ਕੇ ਅ, ਜਿਹੜੀ ਗੱਲਬਾਤ ਹੋ ਜਾਂਦੀ ਆ। ਉਸ ਤੋਂ ਬਾਅਦ ਇਹਦਾ ਇੱਕ ਤਾਂ ਅਵੇਅਰਨੈਸ ਦੇ ਵਿੱਚ ਫਰਕ ਪੈਂਦਾ, ਸਾਰਿਆਂ ਨੂੰ ਅਵੇਅਰ ਹੋ ਜਾਂਦੇ ਆ। ਜਿਵੇਂ ਇੱਥੇ ਬੀਬੀਆਂ ਵੀ ਆਈਆਂ ਸੀ, ਬੱਚੇ ਵੀ ਸੀ, ਨੌਜਵਾਨ ਵੀ ਸੀ ਤੇ ਨਾਲ ਅ, ਬਜ਼ੁਰਗ ਵੀ ਹੈ ਸਾਰੇ। ਤੇ ਉਹਦੇ ਵਿੱਚ ਜਿਹੜੀ ਨਸ਼ਿਆਂ ਖਿਲਾਫ ਮੁਹਿੰਮ ਹੈ, ਉਸ ਦੇ ਵਿੱਚ ਆਪਾਂ ਨੂੰ ਚੰਗਾ ਉਸ ਦੇ ਵਿੱਚ ਹੁਲਾਰਾ ਮਿਲਦਾ ਹੈ ਤੇ ਉਸ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਕਾਮਯਾਬ ਹੋਣ ਦੇ ਉਹਦੇ ਚਾਂਸਸ ਵੱਧਦੇ ਆ। ਤਾਂ ਉਸ ਸੰਬੰਧੀ ਇੱਥੇ ਹਰਦਾਸੇ ਪਿੰਡ ਆਏ ਆ ਤੇ ਇੱਥੇ ਕਾਫੀ ਜਣਿਆਂ ਨਾਲ ਜਿਹੜੀ ਗੱਲਬਾਤ ਕੀਤੀ ਹੈ ਤੇ ਮੈਨੂੰ ਪੂਰੀ ਆਸ ਹੈ ਵੀ ਜਿਹੜੇ ਪਿੰਡ ਦੇ ਮੋਤਬਰ ਹੈ, ਉਹ ਸਾਰੇ ਰਲ ਕੇ ਆਪਾਂ ਇਹ ਜਿਹੜਾ ਨਸ਼ਿਆਂ ਦਾ ਕੋਹੜ ਹੈ, ਇਹਨੂੰ ਆਪਾਂ ਖਤਮ ਕਰਾਂਗੇ।
ਅਜੇ ਤੱਕ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ ਤੇ ਕਿੰਨੇ ਦੋਸ਼ੀ ਅੰਦਰ ਜਾ ਚੁੱਕੇ?
ਸਾਡੇ ਜੀ ਕਰੀਬ ਸੋਲਾਂ ਸੌ ਦੇ ਕਰੀਬ ਅਸੀਂ ਪਿਛਲੇ ਨੌਂ ਮਹੀਨਿਆਂ 'ਚ ਜਿਹੜੇ ਡਰੱਗ ਪੈਡਲਰ ਹੈ ਤੇ ਸਪਲਾਇਰ ਹੈ, ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹਾਂ 'ਚ ਭੇਜਿਆ। ਤੇ ਸਾਡੀ ਪਿਛਲੇ ਪੰਜਾਂ ਸਾਲਾਂ ਦੀ ਜੇ ਕੁੱਲ ਰਿਕਵਰੀ ਮਿਲਾ ਲਓ, ਉਦੋਂ ਵੱਧ ਹੈਰੋਇਨ ਦੀ ਰਿਕਵਰੀ ਜਿਹੜੀ ਸਾਡੇ ਬੜੀ ਮਿਹਨਤ ਦੇ ਨਾਲ ਜਿਹੜੇ ਅ, ਸਾਡੇ ਸਾਰੇ ਮੁਲਾਜ਼ਮਾਂ ਨੇ, ਕਾਂਸਟੇਬਲ ਤੋਂ ਲੈ ਕੇ ਐਸਐਚਓ, ਐਸਪੀ ਤੱਕ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਤੇ ਢਾਈ ਸੌ ਕਿਲੋ ਦੇ ਕਰੀਬ ਅਸੀਂ ਹੈਰੋਇਨ ਦੀ ਰਿਕਵਰੀ ਕੀਤੀ ਆ ਹੁਣ ਤੱਕ ਆ ਨੌਂ ਮਹੀਨਿਆਂ 'ਚ ਪਿਛਲੇ 'ਚ। ਤੇ ਬਾਕੀ ਵੀ ਜਿਹੜੀ ਭੁੱਕੀ, ਅਫੀਮ ਤੇ ਹੋਰ ਅ, ਨਸ਼ੇ ਨਸ਼ੀਲੀ ਗੋਲੀਆਂ ਵਗੈਰਾ, ਉਹਨਾਂ 'ਚ ਵੀ ਬਹੁਤ ਰਿਕਵਰੀ ਹੈ, ਜੋ ਪਿਛਲੇ ਪੰਜਾਂ ਸਾਲਾਂ ਦਾ ਕੁੱਲ ਮਿਲਾ ਕੇ ਉਹਨਾਂ ਸਾਡਾ ਰਿਕਾਰਡ ਹੈ। ਤੇ ਇੰਨੀ ਇਹਦੇ 'ਚ ਗੱਲ ਦੱਸਣ ਵਾਲੀ ਹੈ ਵੀ ਇੰਨੀ ਜਿਹੜੀ ਭਾਰੀ ਮਾਤਰਾ 'ਚ ਜਿਹੜੀ ਅਸੀਂ ਰਿਕਵਰੀ ਕੀਤੀ ਆ ਜਿਹੜੇ ਸਮਗਲਰਸ ਤੋਂ, ਉਹ ਆਪਣੀਆਂ ਗਲੀਆਂ 'ਚ, ਮੁਹੱਲਿਆਂ 'ਚ ਤੇ ਆਪਣੇ ਨੌਜਵਾਨ ਪੀੜ੍ਹੀ ਦੇ ਵਿੱਚ ਜਾਣ ਤੋਂ ਬਚ ਗਿਆ। ਉਹ ਜਿਹੜੇ ਨਸ਼ੇ ਨੇ ਇੰਨਾ ਨੁਕਸਾਨ ਕਰਨਾ ਸੀ, ਉਸ ਦਾ ਬਚਾਅ ਰਹਿ ਗਿਆ ਇਹਦੇ ਨਾਲ।
ਗੈਂਗਸਟਰਾਂ ਤੇ ਕਿੰਨੀ ਕੁ, ਮਤਲਬ ਜਿਵੇਂ ਥ੍ਰੈਟ ਕਾਲਾਂ ਦਿੱਤੀ ਹੈ, ਉਸ ਚੀਜ਼ ਤੇ ਕਿੰਨੀ ਕੁ ਅਹ, ਨਕੇਲ ਕੱਸੀ ਜਾ ਚੁੱਕੀ ਹੈ?
ਬਿਲਕੁਲ ਜੀ, ਉਹਦੇ ਵਿੱਚ ਵੀ ਸਾਡੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਬੰਦੇ ਫੜੇ ਆ। ਕਰੀਬ ਅਸੀਂ ਨੌਂ ਮਹੀਨਿਆਂ 'ਚ ਸਤਾਹਠ ਤਾਂ ਇਲੀਗਲ ਵੈਪਨ ਜਿਹੜੇ ਰਿਕਵਰ ਕੀਤੇ ਆ ਇਹਨਾਂ ਤੋਂ, ਇਹਨਾਂ ਦੀ ਗੈਂਗਸਟਰਸ ਦੀ ਜਾਂ ਇਹਨਾਂ ਦੇ ਐਸੋਸੀਏਟਸ ਨੂੰ ਫੜ ਕੇ। Thank.
Baljit Kaur.
ਅੱਜ ਜਿਹੜਾ ਪ੍ਰੋਗਰਾਮ ਹੋਇਆ ਪਿੰਡ ਦੇ ਵਿੱਚ, ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ?
ਬਹੁਤ ਵਧੀਆ ਜੀ।
ਕੀ ਹੁਣ ਕਹਿਣਾ ਚਾਹੁੰਦੇ ਹੋ, ਇਹਦੇ ਚ ਪਿੰਡ 'ਚ ਨਸ਼ਾ ਵਧਿਆ ਜਾਂ ਘਟਿਆ ਪਹਿਲੇ ਨਾਲੋਂ?
ਜੀ, ਵਧਿਆ।
ਪਹਿਲਾਂ ਤਾਂ ਇੱਕੋ ਘਰ ਵੇਚਦਾ ਸੀ ਕਿ ਹੋਰ ਵੀ ਵੇਚਦੇ ਸੀਗੇ ਜਿਹੜੇ ਮਰ ਗਏ ਆ?
ਜੀ, ਹੁਣ ਹੋਰ ਬਥੇਰੇ ਵੇਚਦੇ ਆ, ਹੁਣ ਹੋਰ ਬਥੇਰੇ ਨਿਕਲੇ ਆਏ ਆ ਵੇਚਣ ਵਾਲੇ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਆ ਵੀ ਹੁਣ ਦੇ ਮੇਰਾ ਤਾਂ ਬੱਚਾ ਆਪ ਖੁਦ ਖਾਂਦਾ ਵਾ ਤੇ ਜਦੋਂ ਸੌਦਾ ਪੱਤਾ ਮੰਗੀਦਾ ਗਾਲਾਂ ਬਹੁਤ ਘਰੇ ਕੱਢਦਾ ਵਾ, ਤੇ ਅਸੀਂ ਕਹਿੰਦੇ ਆ ਵੀ ਨਸ਼ਾ ਬੰਦ ਹੋਵੇ। ਇੱਕ ਪਾਸੇ ਤਾਸ਼ ਚੱਲਦੀ ਆ ਤੇ ਬਾਲਮੀਕ ਦੀ ਹੀਰਾਂ ਫਕੀਰਾਂ ਦੀਆਂ ਜਗ੍ਹਾ ਤੇ ਨਾਲੇ ਮੂਤਦੇ ਆ, ਨਾਲੇ ਚਿੱਟਾ ਵੇਚਦੇ ਆ ਜੀ। ਅਸੀਂ ਇਹ ਕਹਿੰਦੇ ਨਸ਼ਾ ਬੰਦ ਹੋਵੇ ਤੇ ਹੁਣ ਦੀ ਪੀੜ੍ਹੀ ਵਧੀਆ ਹੋਵੇ, ਕਿਉਂ ਸਾਡੇ ਭੋਰਾ ਭੋਰਾ ਬੱਚੇ ਆ ਤੇ ਪਰ ਸਾਨੂੰ ਚਿੱਟਾ ਨਹੀਂ ਵਿਕਣਾ ਚਾਹੀਦਾ ਇੱਥੇ ਤੇ ਚਿੱਟੇ ਦੀ ਸਮਾਪਤੀ ਹੋਣੀ ਚਾਹੀਦੀ ਆ। ਧੰਨਵਾਦ।
ਵੀਰ ਜੀ, ਕੀ ਨਾਮ?
ਬਹਾਦਰ ਸਿੰਘ।
ਪਿੰਡ?
ਹਰਦਾਸਾ।
ਅੱਜ ਨਸ਼ਾ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਕੀਤਾ ਗਿਆ ਤੁਹਾਡੇ ਪਿੰਡ ਦੇ ਵਿੱਚ, ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ ਸਰਕਾਰ ਦਾ?
ਸਰਕਾਰ ਤਾਂ ਆਪਦਾ ਕੋਸ਼ਿਸ਼ ਕਰਦੀ ਫਿਰਦੀ ਹੈ। ਉਹ ਇਸ ਤਰ੍ਹਾਂ ਆਉਂਦੇ ਆ, ਉਹਨਾਂ ਦਾ ਲੋਕਾਂ ਨੂੰ ਸਮਝਾਉਂਦੇ ਆ ਤੇ ਬਾਹਰ ਵਾਲੇ ਜਿਹੜੇ ਨਸ਼ੇ ਕਰਨ ਵਾਲੇ ਉਹਨਾਂ ਨੇ ਆਪਦੀ ਮਰਜ਼ੀ ਕਰਨੀ, ਵਿੱਚ ਵਾਲੇ ਆਪਦੀ ਮਰਜ਼ੀ ਕਰਨੀ ਹੈ। ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਆਪਦਾ ਜਾਰੀ ਗੱਲ। ਅਫਸਰ ਆਉਂਦੇ ਉਹਦੇ ਨਸ਼ੇ ਛੁਡਵਾਉਣ ਵਾਸਤੇ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ ਵੀ ਉਹਨਾਂ ਨੂੰ ਅਸੀਂ ਦਾਖਲ ਕਰਾ ਕੇ ਹਸਪੀਟਲ 'ਚ ਉਹਨਾਂ ਨੂੰ ਨਸ਼ਾ ਰਹਿਤ ਕਰਵਾ ਦਿਆਂਗੇ। ਪਰ ਉਹ ਤਾਂ ਜਿਹੜੇ ਨਸ਼ਾ ਕਰਦੇ ਆ ਉਹ ਜਾਣਦੇ ਆ ਵੀ ਜਾਂਦੇ ਜਾਂ ਨਹੀਂ ਜਾਂਦੇ।
ਤੁਹਾਡੇ ਪਿੰਡ 'ਚ ਪਹਿਲਾਂ ਇੱਕ ਨਾਮ ਹੁੰਦਾ ਸੀ ਗੱਜਲ ਸਿੰਘ ਵਗੈਰਾ ਪਰਿਵਾਰ, ਉਹ ਬਹੁਤ ਵੇਚਦਾ ਸੀਗਾ।
ਮੈਨੂੰ ਸਿੱਧੇ ਰਾਹ ਪਾ ਸਿੱਧਾ ਰਾਹ ਪਾ।
ਹਾਂਜੀ।
ਹੁਣ ਨਸ਼ੇ ਦੀ ਅਹ, ਕਿੰਨੀ ਕੁ ਅਹ, ਜਿਹੜੀ ਹੈਗੀ ਹੈ ਆਮਦ ਹੋ ਰਹੀ ਹੈ ਕਿ ਕਿੰਨਾ ਕੁ ਵੇਚ ਕੇ ਖਰੀਦੋ ਫਰੋਖਤ ਹੋ ਰਹੀ ਹੈ?
ਉਹ ਤਾਂ ਵੈਸੇ ਮਾਰੇ ਗਏ ਆਪਣਾ ਬੱਜਣ ਸਿੰਘ ਹੁਣ ਤਾਂ ਉਹ ਲੜਕੀ ਆ ਮੇਰੇ ਖਿਆਲ ਦੋ ਵਜੇ ਤੇ ਉਹ ਵੀ ਫੜੇ ਫੜੇ ਆ ਮੇਰੇ ਖਿਆਲ।
ਕੀ ਹੁਣ ਪਹਿਲੇ ਦੀ ਤਰ੍ਹਾਂ ਵਿਕ ਰਿਹਾ ਹੈ ਜਾਂ ਉਸ ਤੋਂ ਫਰਕ ਹੈ ਕੋਈ?
ਨਹੀਂ, ਹੁਣ ਤਾਂ ਕੋਈ ਵੀ ਉਧਰ ਰਾਤ ਗਏ ਨਹੀਂ ਵੈਸੇ ਵੈਸੇ ਜਿਹੜੇ ਬੰਦੇ ਨਾਲ ਜਿਹਨਾਂ ਨੂੰ ਤਾਂ ਪਤਾ ਹੋਊਗਾ। ਆਪਾਂ ਅਸੀਂ ਉਧਰ ਕਦੇ ਉਧਰ ਬਹੁਤ ਘੱਟ ਗਏ ਹਾਂ। ਮੈਨੂੰ ਪਤਾ ਕਦੇ ਲੰਘੇ ਨੂੰ ਉਧਰ ਦੀ ਮੇਰੀ ਜ਼ਿਆਦਾ ਜਾਵਾ ਮੇਰੀ ਜੀਰੇ ਵਾਲੇ ਪਾਸੇ ਰਹਿੰਦੀ ਹੈ।